ਇਹਨੇ ਬਹੁਤੇ ਪੈਸੇ ਇੰਨੇ ਆਪਣੀ ਵਾਈਫ ਦੇ ਨਾਂ ਤੇ ਅਲੱਗ-ਅਲੱਗ ਖਾਤੇ ਜਿਹੜੇ ਇਹਨੇ ਉਹਨਾਂ ਦੇ ਵਿੱਚੇ ਜਮ੍ਹਾਂ ਕਰਾਇਆ ਸੀ ਤੇ ਇਸ ਤੋਂ ਸਾਰੇ ਇਹਨੇ ਆਪਣੇ ਭਰਾ ਦੇ ਨਾਂ ਜਿਹਦਾ ਨਾਂ ਛੜਾ ਸੁਨਿਕ ਨੂੰ ਜੂਨਿਕ ਜੂਨਿਕ ਉਹਦੇ ਨਾਂ ਦੇ ਉੱਤੇ ਇੱਕ ਕੂਠੀਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂ ਮੁੰਡੇ ਕਰਨੀ ਕਈ ਵਾਰ ਚੇਤ ਕਰਦੇ ਹੋਏ ਨੇ ਬੇਸਿਕਲੀ ਜਿਹੜੀ ਇਹਨਾਂ ਦੀ ਬੈਕਗ੍ਰਾਉਂਡ ਹੈਗੀ ਹੈ ਕ੍ਰਿਮਨਲ ਬੈਕਗ੍ਰਾਉਂਡ ਇਹ ਸਾਰੇ ਪਰਿਵਾਰ ਦੀ ਔਰ ਇਹਨਾਂ ਨੇ ਹੋਰ ਕਿੰਨੇ-ਕਿੰਨੇ ਅਕਾਊਂਟ ਖੁਲਾਏ ਨੇ ਕਿਥੇ-ਕਿਥੇ ਪੈਸੀ ਜਮਾ ਕਰਾਏ ਨੇ ਉਹ ਸਾਰੀ ਅਸੀਂ ਡਟੇਲ ਦੇ ਵਿੱਚ ਅੱਗੇ ਅੰਰਵੇਸਟੀਗੇਸ਼ਨ ਕਰ ਰਹੇ ਆ ਤੇ ਹੁਣ ਇਹਨਾਂ ਨੇ ਇਹ ਕੀ ਕੀਤਾ ਹੈ ਕਿ ਜਿਹੜੇ ਸਿੱਕਮ ਇੰਡੀਅਨ ਕਰੰਸੀ ਦੇ ਉਹ 75 ਕਿਲੋ ਦੇ ਨਿਲੇ ਜਿਹੜੇ ਇਹਨੇ ਉਹ ਵੀ ਅਸੀਂ ਇਹਨਾਂ ਤੋਂ ਰਿਕਵਰ ਕੀਤੇ ਨੇ ਮਤਲਬ ਕਿ ਤੁਸੀਂ ਇਹ ਲਾਓ ਵੀ ਇਹਨਾਂ ਸਿੱਕਿਆਂ ਤੋਂ ਲੈ ਕੇ ਤੇ ਪੈਸੇ ਜਿੰਨੇ ਵੀ ਵੱਡੇ ਰੋਟਾਂ ਦਾ ਜਿਹਨਾਂ ਨੂੰ ਮਿਲਦੇ ਸੀ ਇਹ ਸਾਰੇ ਦੇ ਸਾਰੇ ਹੀ ਟੋਰੀ ਕਰਕੇ ਲੈ ਜਾਂਦੇ ਸੀ ਜੇਕਰ ਤੁਸੀਂ ਛੋਮੇ ਵਿੱਚ ਕੋਈ ਤੇ ਬੂੜ ਪਿਆ ਜਾਂ ਜਿਹੜੇ ਕਪੜਾ ਪਿਆ ਚੰਗਾ ਜਿਹੜਾ ਇਹਨਾਂ ਦਾ ਸੌਖਾ ਗੱਡੀ ਦੇ ਵਿੱਚ ਆ ਸਕਦਾ ਸੀ ਜੇ ਉਹਨਾਂ ਨੇ ਇਹ ਸਾਰੇ ਜਿਹੜੀ ਅਸੀਂ ਇਹ ਬੋਰੀਆਂ ਦੀ ਇਹਨਾਂ ਤੋਂ ਕਬਰ ਕਰਾਂਗੇ ਤੇ ਅਲੱਗ-ਅਲੱਗ ਮਕਦਮੇ ਜਿਹਨੇ ਚੰਦਨ ਪ੍ਰੋਡਕਸ਼ਨ ਕੋਲ ਲੈ ਕੇ ਆ ਜੋ ਫਰਦਰ ਅਸੀਂ ਕੁਝ ਕੁਝ ਨਾਲ ਕਰਾਂਗੇ ਤੇ ਇਹਨਾਂ ਦੇ ਨਾਲ ਹੋਰ ਵੀ ਕੋਈ ਸਾਥੀ ਕਿਹੜੇ-ਕਿਹੜੇ ਲੈ ਕੇ ਆਉਣਾ। ਹਮ ਤਾਂ ਬੇਸਿਕਲੀ ਅਸੀਂ ਜਿਹੜੇ 4 ਗ੍ਰਿਫਤਾਰ ਕੀਤੇ ਨੇ ਉਹ ਵੀ ਜਿਹੜੇ ਨਾਲ ਇਹਨਾਂ ਦੇ ਗੈਂਗ ਦੇ ਮੈਂਬਰਸ ਆਏ ਨੇ ਉਹ ਕਿਹੜੇ ਨੇ ਉਹਨਾਂ ਨੂੰ ਵੀ ਅਸੀਂ ਜਿਹੜਾ ਗ੍ਰਿਫਤਾਰ ਕਰਾਂਗੇ। ਬਾਕੀ ਰਾਂ ਤੁ ਜਿਹੜਾ ਸਾਜੋ ਸਮਾਨ ਜਿਹੜਾ ਫੜਿਆ ਇਹਨਾਂ ਤੋਂ ਸਿੱਕੇ ਫੜੇ ਨੇ ਇਹਨਾਂ ਤੋਂ ਜਾਲੀ ਨੰਬਰ ਪਲੇਟਸ ਫੜਿਆ ਨੇ ਗਰੀਦ ਲਾਉਂਦੀਆਂ ਸਕਰਪਟ ਕਰਦੇ ਜਿਹੜੇ ਲਾਉਂਦੇ ਨੇ ਉਹ ਸਾਰੇ ਦਾ ਸਾਰਾ ਅਸੀਂ ਕਵਰ ਕਰ ਲਿਆ ਨਾ ਤੂੰ ਤੇ ਹੋਰ ਫਿਰ ਫਰਦਰ ਸਾਡੀ ਟੀਮ ਜਿਹੜੀ ਇਹ ਕੁਛ ਕੁਛ ਕਰੇ ਸਰ ਇਹ ਉਹੀ ਕਹਿ ਹੈਗਾ ਜਿਹੜਾ ਪਟਿਆਲੇ ਵੀ ਪਿਛਲੇ ਦਿਨੀ ਕਿ ਚਿੱਟੀ ਸਵਿਫਟ ਕਾਰ ਨੇ ਬੜਾ ਗਾਹ ਪਾਇਆ ਦੋ ਜੀ ਸ਼ੇਰਾਂ ਵਾਲੇ ਗੇਟ ਹੋ ਗਿਆ ਜਾਂ ਹੋਰ ਤੁਸੀਂ ਕਹਿ ਹੈਗਾ ਜਿਹੜਾ ਇਹ ਬਿਲਕੁਲ ਉਹੀ ਕਹਿ ਰਹੇ ਆਂ ਜੀ ਜਿਹੜਾ ਸਵਿਫਟ ਕਾਰ ਦੇ ਵਿੱਚ ਹੈ ਜਿਹੜੇ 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 ਨੇ ਮੈਂ ਤੁਹਾਨੂੰ ਅੱਜ ਪਰਚੇ ਦੱਸੇ ਨੇ ਇਹ ਉਹੀ ਬਹਿ ਹੈਗਾ ਜਿਹੜਾ ਸਵਿਫਟ ਦੇ ਵਿੱਚ ਆਉਂਦਾ ਸੀ ਮਤਲਬ ਉਹ ਪਹਿਲਾਂ ਇਹਨਾਂ ਨੇ ਉਹ ਹੋਰ ਨੰਬਰ ਲਾ ਕੇ ਗੱਡੀ ਤੇ ਆ ਕੇ ਰੈਕੀ ਕਰਨੀ ਉਸ ਤੋਂ ਬਾਅਦ ਲੱਗੇਗਾ ਨੰਬਰ ਪਲੇਟ ਇਹਨਾਂ ਨੇ ਚੇਕ ਕਰਦੇ ਤੇ ਆਪਣੀ ਵਾਰਤ ਕਰਕੇ ਤੇ ਫਿਰ ਹੋਰ ਨੰਬਰ ਲਗਾ ਦੇ। ਸਰ ਬੈਕਪ ਹੈ ਜੀ ਬੈਕਪ ਯੂਜ਼ ਕਰਦੇ ਸੀ ਕਿ ਹਾਂ ਜੀ ਬੈਕਪ ਵੀ ਹੁੰਦਾ ਸੀ ਕਿਹਨਾਂ ਕੋਲ ਜਦੋਂ ਤੈਨੂੰ ਕੋਈ ਆ ਜਿਹੜੇ ਹੈਗੇ ਨੇ ਕੋਈ ਉਹ ਰੌਬਸ ਨਹੀਂ ਤੇ ਦੂਜਾ ਉਹ ਜਿਹੜਾ ਬਾਕ ਮਨੋ ਪੁੱਟ ਨਾਲ ਕਰਨ ਨੂੰ ਕੋਈ ਤੇ ਤਰ੍ਹਾਂ ਦੇ ਜਿਹੜੇ ਉਹ ਇਹਨਾਂ ਨੇ ਵਾਇਪਰ ਜ ਆਪਣੇ ਰੱਖੇ ਨੇ ਬਟ ਕੋਈ ਦੂਜਾ ਵਾਇਪਰ ਨਹੀਂ ਹੈ ਕੰਨ ਗਦਰੂਪੇ ਸੋਜਾਂ ਨੂੰ ਹਰਨਡ ਨੂੰ ਮਾਰ ਹਾਂਜੀ ਜਿਹੜਾ ਨਾ ਲਈ ਚਾਰਗੇ ਮੋੜਾ ਨਾ ਪੁਲਿਸ ਤੋਂ ਮਾਰ ਜਿਹੜਾ ਚਾਰਜ ਦਿੱਤਾ ਮੈਂ ਅੱਗੇ ਨਾਲ ਫਰਦਰ ਹੋਰ ਵੀ ਲਾਵਾਂਗੇ ਬੜੇ ਕੇਸ ਸਤੇ ਨਾਲ ਵਿੱਚ ਇਹਨਾਂ ਦੇ ਸਾਰੇ ਪੰਜਾਬ ਦੇ ਲੋਕੀਏ ਸਰਪਕਾਰਾਂ ਨੇ ਗਦਰ ਪਾਇਆ ਸੀ ਉਹ ਵਾਅਦਾਤਾਂ ਨਾਲ ਪਿੱਛੇ ਸਦੀਆਂ ਉਸ ਦੇ ਵਿੱਚ ਚਾਰੋਂ ਕਿਵੇਂ ਮਿਲੇ ਸੀਗੇ ਕੋਈ ਮਤਲਬ ਪਪੂਲੇਸ਼ਨ ਹੈ ਨਾਲ ਉਸ ਦੇ ਵਿੱਚ ਜਾਂ ਕੋਈ ਇਹ ਇਕੱਠੇ ਹੋਈਪੁਰ ਦਾ ਰਹਿਣ ਵਾਲੇ ਨੇ ਆਪਸ ਵਿੱਚ ਲੜਨ ਨੇ ਤੇ ਇਹਨਾਂ ਦੇ ਐਡਰੈਸ ਅਸੀਂ ਨਾਲ ਮੈਂਸ਼ਨ ਕੀਤੇ ਨੇ ਮੇਨ ਜਿਹੜਾ ਇਹਨਾਂ ਦਾ ਸਰਗਨਾਮ ਰਵੀ ਹੈ ਉਹ ਰਵੀ ਨੇ ਹੀ ਅੱਗੇ ਬੰਦੇ ਸਾਰੇ ਜਿਹੜੇ ਆਹ ਤਰੂਗੀ ਹੋਇਆ ਜਗਸੀਰ ਤੇ ਮਨੀ ਇਹ ਸਾਰੇ ਇਹਨੇ ਹੀ ਅੱਗੇ ਆਪਣੀ ਇੱਕ ਟੀਮ ਬਣਾਈ ਹੋਈ ਸੀ ਸਰ ਇਹ ਕੁਝ ਕੁਝ ਕਰ ਰਹੇ ਆ ਜੀ ਜੋ ਕਿ ਸੋਰਾਂ ਨਾਲ ਵਿੱਚ ਕੋਈ ਬੈਕਗ੍ਰਾਉਂਡ ਕੀ ਹੋ ਸਕਦੀ ਹੈ ਜਵੇ ਔਰ ਬਾਵਰ ਲੇਕ ਵਿੱਚ ਜੇ ਅਗੇ ਨਾਲ ਉਹਦੇ ਘਰੀ ਸੂਰੀ ਕਿ ਕੋਈ ਸੀਸੀਟੀਵੀ ਹੋ ਤੁਹਾਡੇ ਦੂਸਰ ਸੂਰੀ ਦੀਆਂ ਕੋਈ ਸੀਸੀਟੀਵੀ ਹੈ ਨਹੀਂ ਜੇ ਜੋ ਦੇ ਵਿੱਚ ਜਿਹੜੀ ਜਿਹੜੇ ਅਸੀਂ ਇਹਨਾਂ ਬੰਦਿਆਂ ਨੂੰ ਫੜਿਆ ਉਹ ਸੀਸੀਟੀਵੀ ਕੈਮਰਿਆਂ ਦਾ ਹੀ ਅਸੀਂ ਇਹਨਾਂ ਨੂੰ ਫੜਿਆ ਜਿੱਥੇ ਵਾਰਦਾਤਾ ਕਰਦੇ ਨੇ ਬਾਕੀ ਜਿਹੜੇ ਜਿਹੜੇ ਜਿਹੜਿਆਂ ਦੇ ਵਿੱਚ ਜਿੱਥੇ ਜਿੱਥੇ ਇਹਨਾਂ ਨਾਲ ਆਵਾਜ਼ਾਂ ਦਾ ਕੀਤੀਆਂ ਨਹੀਂ ਉਹਨਾਂ ਤੋਂ ਸਰੀ ਡਿਟੇਲ ਅਸੀਂ ਅੱਗੇ ਉਹਨਾਂ ਤੋਂ ਲਵਾਂਗੇ ਵੀ ਕੀ ਕੀ ਲੜਾਉਂ ਤੋਂ ਉਹ ਸੀਰੀਏ ਤੇ ਜਿਹੜੇ ਬੰਦੇ ਸੀਸੀਟੀਵੀ ਕਹਿ ਰਹੇ ਨਹੀਂ ਇਹਡੇ ਖੰਦੇ ਨੇ ਸਾਰੇ ਇਹ ਇਹੋ ਹੀ ਬੰਦੇ ਨੇ ਉਥੇ ਜਿਹੜੇ ਕਰ ਰਹੇ ਲੱਗੇ ਨਹੀਂ ਉਹਨਾਂ ਲਈ ਸਾਰੀ ਗੱਲ ਜਿਹੜੀ ਇਹਨਾਂ ਦੀ ਉਹ ਸਾਰਾ